ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਆਸ ਕਰਦੇ ਹਾਂ ਠੀਕ ਹੋਵੋਗੇ ਤੁਸੀਂ ਸਾਰੇ। ਆਜੋ ਜੀ, ਅੱਜ ਦੀ ਸੈਰ ਸ਼ੁਰੂ ਕਰਦੇ ਹਾਂ। ਸ਼ਾਮ ਦਾ ਸਮਾਂ ਆ,
ਉਹਦੀ ਡੈਡੀ ਨਿੱਕਾ ਕਿਊਟ ਲੱਗਦਾ ਡੌਗੀ, ਕਿੰਨਾ ਕਿਊਟ ਆ ਹਨਾ?
ਹੂੰ।
ਬੀਬੀ ਬਾਬੇ ਬੈਠੇ ਆ ਸਾਰੇ। ਕਿੰਨਾ ਸੋਹਣਾ ਨਿੱਕਾ ਜਿਹਾ।
ਡੌਗੀ ਕਿਊਟ ਹੈ ਨਾ।
ਸ਼ਾਮ ਦਾ ਸਮਾਂ ਆ ਜੀ, ਪੌਣੇ ਸੱਤ ਹੋ ਗਏ ਤੇ ਆਜੋ ਆਪਾਂ ਲਾਉਂਦੇ ਆ ਗੇੜਾ।
ਉਹ ਕੀ ਕਰੀ ਜਾਂਦਾ ਹਨਾ? ਲੱਗਦਾ ਵਾਕ
ਅਕਾਲ ਸਿੰਘ।
ਡੈਡੀ ਲੱਗਦਾ ਵਾਕ ਕਰਨ ਆਇਆ ਹਨਾ?
ਹਾਂ,
ਡੌਗੀ ਹਨਾ?
ਡੌਗੀ ਕਿਊਟ ਸੀ।
ਹਾਂ।
ਕਿਉਂ ਕਿਊਟ ਕਿਉਂ ਲੱਗਦਾ ਸੀ? ਉਹਦੇ ਬਾਲੇ ਵਾਲ ਜਿਹੜੇ ਸੀ ਨਾ ਉਹਦੇ।
ਹੈ। ਡੈਡੀ ਕਹਿੰਦੇ ਸੀ ਪਾਣੀ ਚ ਨਾ।
ਅੱਜ ਕਸਰਤ ਕੀਤੀ, ਬਾਹਾਂ ਦੁਖ ਰਹੀਆਂ,
ਹੂੰ, ਜ਼ਿਆਦਾ ਤੁਹਾਡੀ ਹੋ ਗਈ ਕਸਰਤ ਲੱਗਦਾ।
ਜਿਮ ਹੋ ਗਈ।
ਜਿਮ।
ਅਕਾਲ ਸਿੰਘ।
ਹਾਂ। ਡੈਡੀ ਮੈਨੂੰ ਭੁੱਖ ਲੱਗਦੀ ਆ,
ਹਾਂ, ਭੁੱਖ ਲੱਗ ਰਹੀ ਆ? ਤੂੰ ਰੋਟੀ ਕਿਉਂ ਨਹੀਂ ਖਾਧੀ ਸੀ ਫਿਰ?
ਜਾ ਕੇ ਕੈਂਡੀ ਲੈਣਾ।
ਸਲਾਈਸ ਲੈ ਕੇ ਦੇਣਾ।
ਮਰਜ਼ੀ ਆ ਤੁਹਾਡੀ।
ਨਾਲੇ ਸਾਰਾ ਕੁਛ ਲੈਣਾ ਮੈਂ ਮੈਂ ਸਾਰਾ ਕੁਛ ਲੈਣਾ, ਕੈਂਡੀ ਵੀ, ਪੀਜ਼ਾ ਵੀ, ਨਾਲੇ ਸਟੋਰ ਤੋਂ ਸਾਰਾ ਕੁਛ ਵੀ, ਫਰੂਟ ਵੀ, ਸਾਰਾ ਕੁਛ ਹੀ ਲੈ ਕੇ ਆਉਣਾ ਮੈਂ ਤਾਂ।
ਹਾਂਜੀ ਪੁੱਤ।
ਮੈਂ ਤਾਂ ਸਾਰਾ ਕੁਛ ਹੀ ਲੈ ਕੇ ਆਏ ਕਰਨਾ ਜਦੋਂ ਮੈਨੂੰ ਮਾਰਕਸ ਲੈ ਕੇ ਆ ਗਿਆ।
ਹਾਂ, ਕਾਕਾ ਚਾਰ ਸਾਲ ਦਾ ਹੋ ਗਿਆ, ਪੰਜਵੇਂ ਸਾਲ ਚ ਆ ਕੱਲ।
ਉਹ ਖਾਈਦੀ ਨਹੀਂ ਪਤਾ
ਆਹੋ, ਤਾਰਾਂ ਨੂੰ ਸੈਪਰੇਟ ਕਰਨ ਨੂੰ ਆ ਪੁੱਤ, ਤਾਰਾਂ ਜੁੜ ਨਾ ਜਾਣ, ਤਾਰਾਂ ਟੱਚ ਨਾ ਕਰ ਦੇਣ ਇੱਕ ਦੂਜੇ ਨੂੰ।
ਹੈ।
ਉਹਨਾਂ ਨੂੰ ਸੈਪਰੇਟ ਕਰਨ ਨੂੰ ਰੱਖਿਆ ਹੋਇਆ ਕਿ ਦੂਰ ਦੂਰ ਰਹਿਣ। ਉਹਨੂੰ ਕਹਿੰਦੇ ਸੈਪਰੇਟਰ।
ਉਹ ਨਾ ਆਂਦੇ ਆ ਗੋਏ ਗੋਏ ਆ।
ਹਾਂ, ਨਹੀਂ, ਜਿਹੜੇ ਵਿੱਚ ਲੱਗੇ ਆ, ਹਾਂ, ਉਹ ਤਾਰਾਂ ਨੂੰ ਪਰੇ ਪਰੇ ਰੱਖਦਾ, ਜੇ ਟੱਚ ਹੋ ਗਈਆਂ ਕਰੰਟ ਆ ਜੂ ਤੇ।
ਅੱਛਾ ਜੇ ਜੇ ਹਵਾ ਨਾਲ ਟੱਚ ਹੋ ਜਾਏ
ਹਾਂ, ਜੇ ਤੇ ਹਵਾ ਨਾਲ ਇੱਕ ਦੂਜੇ ਨੂੰ ਟੱਚ ਹੋ ਜੇ, ਫਿਰ ਬਿਜਲੀ ਖਰਾਬ ਹੋ, ਕਰੰਟ ਮਾਰੂ ਵੱਡਾ ਵੱਡਾ, ਫਿਰ ਘਰਾਂ ਨੂੰ ਬਿਜਲੀ ਬੰਦ ਹੋ ਜਾਣੀ।
ਡੈਡੀ ਫਿਰ ਬਾਹਰ ਨਿਕਲ ਜਾਣੀ।
ਹਾਂ
ਡੈਡੀ ਮੀਟੋ ਵੀ ਐ ਕਰੰਟ ਵਾਂਗੂ ਹੁੰਦਾ ਹਨਾ?
ਹਾਂ, ਮੀਂਹ 'ਚ ਵੀ ਹੁੰਦਾ ਨਾ, ਖੜਕਾ ਹੁੰਦਾ ਹੁੰਦਾ।
ਹਾਂ।
ਉਹਨੂੰ ਸੈਪਰੇਟਰ ਕਹਿੰਦੇ
ਆਹੋ, ਉਹਨੂੰ ਵੀ ਕਹਿੰਦੇ ਆ, ਇਹਨੂੰ ਵੀ ਕਹਿੰਦੇ ਹਨਾ।
ਆ। ਜਿਹੜੇ ਵੱਡੇ ਵੱਡੇ ਆ, ਇਹਨਾਂ ਨੂੰ ਕੀ ਕਹਿੰਦੇ ਆ? ਟਰਾਂਸਫਾਰਮਰ।
ਆਹੋ।
ਜਿਹੜੇ ਵੱਡੇ ਵੱਡੇ ਟਰਾਂਸਫਾਰਮਰ, ਜਿਹੜੇ ਖੰਭੇ ਆ, ਜਿਨ੍ਹਾਂ ਦੇ ਤਾਰਾਂ ਟੰਗੀਆਂ ਹੋਈਆਂ ਆ, ਬੰਦਿਆਂ ਵਾਂਗੂ ਖੜੇ ਆ ਜਿਹੜੇ, ਇਹਨਾਂ ਨੂੰ ਟਰਾਂਸਫਾਰਮਰ ਕਹਿੰਦੇ ਆ।
ਹਾਂ ਹੈ। ਆਹੋ। ਹਾਂ, ਉਹ ਉਹਨੂੰ ਕੀ ਕਹਿੰਦੇ ਉਹ ਜਿਹੜਾ ਲੱਗਿਆ?
ਆ ਜਾ ਜਾਂਦਾ
ਉਹ ਕੀ ਆ?
ਟਰਾਂਸਫਾਰਮਰ
ਓਹੋ।
ਆ ਉੱਪਰ ਕਰਕੇ
ਆ ਕਿਵੇਂ ਉੱਤੇ ਹਨਾ? ਆ ਲੋਕ ਕਿਉਂ ਲਾਇਆ?
ਉਹ ਦੇਖ।
ਡੈਡੀ, ਆ ਲੋਕ ਕਿਉਂ ਲਾਇਆ?
ਹਾਂ,
ਡੈਡੀ, ਲੋਕ ਕਿਉਂ ਲਾਇਆ?
ਖੁੱਲਾ ਨਹੀਂ ਨਾ ਅਜੇ।
ਕਿਉਂ ਕਿਉਂ ਨਹੀਂ ਖੁੱਲਾ? ਮੇਰਾ ਇਹ ਮੇਰਾ ਬਸ।
ਸੁਣਾ ਦਿਓ ਕੋਈ ਗੱਲਬਾਤ ਜੀ।
ਵਧੀਆ।
ਹਾਂਜੀ ਹਾਂਜੀ, ਤੁਹਾਨੂੰ ਪਤਾ ਜਿਹੜਾ ਪਾਣੀ ਛੱਡਿਆ ਪੰਜਾਬ ਚੋਂ, ਜਾਣ ਕੇ ਛੱਡਿਆ, ਕਹਿ ਤਾਂ ਰਹੇ ਸੀ ਨਾ ਰਹੇਗਾ ਬਾਂਸ ਨਾ ਬਜੇਗੀ ਬਾਂਸੁਰੀ।
ਹੂੰ ਆ ਵੀਡੀਓ ਜਿਹੜੀ ਆਈ ਆ, ਮੈਂ ਤਾਂ ਤੈਨੂੰ ਪਤਾ ਹੀ ਕਿੰਨੀ ਇੰਟਰਵਿਊਆਂ ਕੀਤੀਆਂ। ਮੈਂ ਪਹਿਲਾਂ ਹੀ ਕਹਿ ਰਿਹਾ, ਜਿਹੜਾ ਡੈਮ ਬਣਾਇਆ ਉਹ ਫੋਰਡ ਫਾਊਂਡੇਸ਼ਨ ਨੇ ਬਣਾਇਆ, ਉਹੀ ਗ੍ਰੀਨ ਰੈਵੋਲੂਸ਼ਨ ਲੈ ਕੇ ਆਇਆ, ਉਹੀ ਸਾਰਾ ਕੰਟਰੋਲ ਕਰ ਰਹੇ ਆ।
ਹਾਂਜੀ ਹਾਂਜੀ। ਹਮ ਹਾਂਜੀ।
ਸੋ ਡੈਮ ਬਣਾਇਆ ਹੀ ਉਹਨਾਂ ਨੇ,
ਹਮ
ਸੋ ਉਹ ਬਣਾਇਆ ਇਸ ਲਈ ਹੈ, ਇਹ ਇੱਕ ਹਥਿਆਰ ਆ। ਜਦੋਂ ਜੀ ਕਰਦਾ ਡੁਬੋ ਦੋ, ਜਦੋਂ ਜੀ ਕਰਦਾ ਸੋਕਾ ਪਾ ਦੋ, ਇਦਾਂ ਵਰਤਦੇ।
ਹਾਂਜੀ। ਹਮ
ਹੁਣ ਚਾਈਨਾ ਡੈਮ ਬਣਾ ਰਿਹਾ ਇੰਡੀਆ ਵਾਲੇ ਪਾਸੇ, ਕਹਿੰਦੇ ਆ ਕਾਹਤੋਂ ਬਣਾ ਰਿਹਾ?
ਹਾਂਜੀ।
ਵੈਪਨ ਹੀ ਆ ਉਹਨਾਂ ਲਈ, ਹਥਿਆਰ ਵਾਂਗੂ ਬਣਾ ਰਹੇ ਆ।
ਹਾਂਜੀ, ਹੋਰ ਕੀ। ਹਮ,
ਸੋ ਮੇਰੀ ਇਹ ਓਪੀਨੀਅਨ ਆ, ਹਾਂ, ਨੇਚਰਲੀ ਮੈਨੂੰ ਨਹੀਂ ਲੱਗਦਾ ਇੰਨੀ ਲੋੜ ਆ ਡੈਮਸ ਦੀ ਜਿਹੜੇ ਆਰਟੀਫਿਸ਼ਲ ਆ। ਸੋ ਇਹ ਹੌਲੀ ਹੌਲੀ ਹਟਾ ਦੇਣੇ ਚਾਹੀਦੇ ਆ ਤੇ ਨੈਚੁਰਲੀ ਜਿਹੜਾ ਫਲੋ ਆ, ਮਤਲਬ ਜਿਵੇਂ ਉਹ ਉਹ ਕੀਤਾ ਜਾਵੇ, ਬੈਂਕਸ ਵਗੈਰਾ ਸਟਰੋਂਗ ਕੀਤੀਆਂ ਜਾਣ, ਜਿਹੜੀਆਂ ਹੁੰਦੀਆਂ ਸਾਈਡਾਂ ਤੇ, ਕੀ ਕਹਿੰਦੇ ਹੁੰਦੇ ਉਹਨਾਂ ਨੂੰ, ਬੰਨ੍ਹ ਜਿਹੜੇ ਆ ਉਹ ਸਟਰੋਂਗ ਕੀਤੇ ਜਾਣ ਤੇ ਡੈਮਸ ਹੌਲੀ ਹੌਲੀ ਹਟਾ ਦਿੱਤੇ ਜਾਣ ਸਾਰੇ।
ਹਾਂਜੀ, ਚਲੋ ਜੀ, ਆਪਣੀ ਹੋ ਗਈ ਸੈਰ ਅੱਜ ਦੀ। ਮਿਲਦੇ ਹਾਂ ਕੱਲ੍ਹ ਨੂੰ।
ਉਹ
ਉਦੋਂ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਆ ਗਿਆ,
ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ।
ਆਫ ਕਰਨਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੂਹਾ ਮਾ ਯੂ ਡੋਡੀ।